ਕਿਹੜੇ ਮੁੰਡੇ?
ਕਿੱਥੇ ਮੁੰਡੇ? ਕਿੰਨ- ਕਿੱਥੋਂ ਲੈ ਕੇ ਆਏ ਤੁਹਾਨੂੰ?
ਸਟੇਸ਼ਨ ਤੋਂ ਆ, ਬੂਹੇ ਨਹੀਂ ਖੋਲ੍ਹਦੇ।
ਕਿੰਨੇ ਪੈਸੇ ਚ ਲੈ ਕੇ ਆਏ?
ਕੀ ਗੱਲ ਕੀ ਹੋਈ ਸੀਗੀ ਜੀ?
ਬੂਹੇ ਨਹੀਂ ਖੋਲ੍ਹਦੇ।
ਕੌਣ?
ਆ ਮੁੰਡੇ।
ਕਿੱਥੇ ਮੁੰਡੇ ਕਿੱਥੇ ਆ?
ਖੜਕਾਓ ਬੂਹਾ। ਉਹ ਇਹ ਔਰਤ ਨੂੰ
ਉਹ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਜਲੰਧਰ ਸ਼ਹਿਰ
ਲੈ ਕੇ ਆਏ ਸੀ ਕਮਰੇ 'ਚ।
ਕੀ ਲੈ ਕੇ ਕਾਹਤੋਂ ਆਏ ਸੀ, ਕੀ ਗੱਲ?
ਫੜ ਲਿਆ।
ਜਿੱਥੇ ਕਿ ਬਾਹਰ ਦੇਖੋ।
ਇਹਨਾਂ ਨੂੰ ਤਾਂ ਖੁਲਾਓ ਪਹਿਲਾਂ।
ਹਾਂਜੀ।
ਇਹਨਾਂ ਨੂੰ ਤਾਂ ਖੁਲਾਓ ਪਹਿਲਾਂ।
ਨਹੀਂ।
ਖੋਲੋ, ਖੜਕਾਓ। ਤੁਹਾਨੂੰ ਕਿੱਥੋਂ ਲਿਆਏ ਸੀ, ਕਿੰਨੇ ਪੈਸੇ ਚ ਲਿਆਏ?
ਮੁਹੱਲੇ ਦੇ ਲੋਕ ਖੜੇ ਨੇ।
ਕਿੰਨੇ ਪੈਸੇ ਵਾਸਤੇ ਲੈ ਕੇ ਆਏ ਸੀ ਆਪਾਂ ਨੂੰ? ਹਾਂਜੀ। ਨਹੀਂ, ਇੱਧਰ ਮੇਰੀ ਗੱਲ ਸੁਣੋ ਨਾ, ਤੁਸੀਂ ਆਏ ਕੀ ਕਰਨ, ਕੀ ਆਏ ਇੱਥੇ?
ਭਾਜੀ, ਤੁਹਾਨੂੰ ਪਤਾ ਹੀ ਆ ਕਿ ਭਾਜੀ ਨਹੀਂ ਲੈ ਕੇ ਆਉਂਦੇ।
ਨਹੀਂ, ਸਾਨੂੰ ਕੀ ਪਤਾ, ਦੱਸੋ।
ਕਿੰਨੇ ਪੈਸੇ ਚ ਲਿਆਏ ਸੀ ਤੁਹਾਨੂੰ?
ਮੇਰੀ ਨਾ ਭਾਜੀ ਬੇਇੱਜ਼ਤੀ ਕਰੋ, ਉਹਨਾਂ ਨੂੰ ਵੀ ਖਿਲਾਓ ਪਹਿਲਾਂ।
ਨਹੀਂ, ਤੁਸੀਂ ਇੱਥੇ ਆਏ ਹੋ ਕਿਸੇ ਦੇ ਰਿਹਾਇਸ਼ੀ ਏਰੀਏ 'ਚ।
ਮੈਂ ਤਾਂ ਆਈ ਹਾਂ, ਲੈ ਕੇ ਆਈ ਤੇ ਮੈਂ
ਤੁਸੀਂ ਕਿਸੇ ਦੇ ਘਰ ਆ ਗਏ, ਕਿਉਂ ਆਏ ਹੋ?
ਅਗਲਾ ਕਹਿੰਦਾ ਮੇਰੇ ਘਰ, ਮੈਨੂੰ ਥੋੜੀ ਪਤਾ ਸੀ ਏਦਾਂ।
ਕਿੰਨੇ ਮੁੰਡੇ ਆ ਉਹ?
ਭਾਈ ਸਾਹਿਬ, ਗੇਟ ਖੋਲੋ।
ਕਿੰਨੇ ਮੁੰਡੇ ਸੀਗੇ?
ਆਪਾਂ ਰਾਤ ਦੇ
ਨਹੀਂ, ਤੁਹਾਨੂੰ ਲੈ ਕੇ ਆਏ ਆ।
ਰੰਗੇ ਹੱਥੀਂ ਇੱਥੇ ਫੜੇ ਗਏ ਨੇ, ਦੱਸਦੀਏ ਕੁੜੀ
ਆਹੋ, ਇੱਥੇ ਹੀ
ਨਹੀਂ ਨਹੀਂ, ਕਿੰਨੇ ਮੁੰਡੇ ਲੈ ਕੇ ਆਏ ਸੀ ਨੂੰ?
ਮੁੰਡਾ।
ਆਹ ਦੇਖੋ, ਉਹ ਲਾ ਲਓ ਨਾ।
ਕੌਣ ਲੁਕੇ ਪਏ?
ਖੜਕਾਓ।
ਤਸਵੀਰਾਂ ਤੁਹਾਨੂੰ ਇਸ ਵੇਲੇ ਜਲੰਧਰ ਸ਼ਹਿਰ ਦੀਆਂ ਜਿਹੜੀਆਂ ਸਾਂਝੇ ਕਰ ਰਹੇ ਆ।
ਸੋ ਅੰਦਰ ਤਿੰਨ ਤੋਂ ਚਾਰ ਮੁੰਡੇ ਜੋ ਅੰਦਰ ਲੁਕੇ ਪਏ ਨੇ, ਇਸ ਔਰਤ ਨੂੰ ਲੈ ਕੇ ਆਏ ਸੀ ਸਟੇਸ਼ਨ ਤੋਂ।
ਪੂਰਾ ਗੇਟ ਜਿਹੜਾ ਲੋਕ ਅੰਦਰੋਂ ਕੀਤਾ ਹੋਇਆ, ਤਾਲਾ ਲਾਇਆ ਪਿਆ ਅੰਦਰੋਂ।
ਉਹ ਮੁਹੱਲੇ ਵਾਲੇ ਵੀ ਨੀਚੇ ਇਕੱਠੇ ਹੋਏ ਪਏ ਨੇ।
ਉਹ ਮਹੱਲੇ ਦੇ
ਉਹ ਅੰਦਰ ਮੁੰਡੇ ਲੁਕੇ ਪਏ ਨੇ।
ਆਹ ਬੰਦੇ ਆ ਜੀ।
ਆ ਮੁੰਡੇ ਲੈ ਕੇ ਕੌਣ ਸੀ ਇਹ?
ਸੋ ਇਹ ਬੰਦੇ ਨੇ ਜੋ ਅੰਦਰ ਆਪ ਲੈ ਕੇ ਆਏ थे
ਇਹ ਇਹ ਹੋਣਾ। इसको आप लेके आए थे?
ये लोग लेके आए थे।
ਕਿੱਥੋਂ ਲੈ ਕੇ ਆਏ ਇਹਨਾਂ ਨੂੰ ਬਾਈ? ਕਿੱਥੋਂ ਲੈ ਕੇ ਆਏ?
ਕਿੱਥੋਂ ਲੈ ਕੇ ਤੁਸੀਂ ਆਏ?
ये कह रहे स्टेशन से उठा के लाए, स्टेशन से लेके आए। कितने पैसे देने थे इनको?
ਬਿਲਕੁਲ ਦੇਖ ਸਕਦੇ ਹੋ, ਰੰਗੇ ਹੱਥੀਂ ਇੱਥੇ ਫੜੇ ਗਏ ਨੇ।
ਨਹੀਂ, ਕੀ ਲੈ ਕੇ ਲੈ ਕੇ ਕਿਉਂ ਆਏ ਸੀ ਆਪਾਂ ਨੂੰ?
ਫਰੋਸ਼ੀ ਦਾ ਧੰਦਾ ਤੇ ਕਰ ਰਹੇ ਸੀਗੇ।
ਹਾਂ, ਤੁਸੀਂ ਇਹ ਦੇਖ ਸਕਦੇ ਹੋ, ਰੰਗੇ ਹੱਥੀਂ ਫੜੀ ਗਈ ਇੱਕ ਲੇਡੀਜ਼ ਮੌਕੇ ਤੇ।
ਮੌਕੇ ਤੇ ਪਹੁੰਚ ਹੋਏ ਆ ਪ੍ਰਵਾਸੀ ਵਾਲਾ। ਦੇਖ ਸਕਦੇ ਹੋ ਪ੍ਰਵਾਸੀ ਲੋਕ ਨੇ ਇੱਥੇ। क्या करते हो आप?
ਕਿੰਨੇ ਪੈਸੇ ਦਿੱਤੇ ਇਹਨਾਂ ਨੇ ਤੁਹਾਨੂੰ? ਇਹ ਕਹਿੰਦੇ ਤਿੰਨ ਹਜ਼ਾਰ ਦਿੱਤਾ ਹੈ।
अपने लड़के के साथ क्या काम कर रहे हो?
ਕਿੰਨੇ ਪੈਸੇ ਦਿੱਤੇ?
ਹੂੰ।
ਕਿੰਨੇ ਪੈਸੇ ਦਿੱਤੇ ਇਹਨਾਂ ਨੇ ਤੁਹਾਨੂੰ? ਤੁਸੀਂ ਕਿਸੇ ਦੇ ਘਰ ਚ ਆ ਗਏ ਇੱਥੇ ਮੂੰਹ ਚੱਕ ਕੇ, ਤੁਹਾਨੂੰ ਪਤਾ ਨਹੀਂ ਇੱਥੇ ਲੋਕ ਰਹਿੰਦੇ ਨੇ, ਮੀ- ਬੱਚੇ ਰਹਿੰਦੇ ਨੇ, ਇਹ ਚੰਗੀਆਂ ਗੱਲਾਂ ਨੇ?
ਮੈਨੂੰ ਪਤਾ ਨਹੀਂ ਭਾਜੀ, ਮੈਨੂੰ ਪਤਾ ਹੁੰਦਾ ਤਾਂ ਮੈਂ ਨਾ।
ਬਿਲਕੁਲ ਇਹ ਦੇਖ ਸਕਦੇ ਇਹ ਕਿੱਥੋਂ ਤੱਕ?
ਨਹੀਂ, ਰਹਿੰਦੇ ਕਿੱਥੇ ਤੁਸੀਂ? ਤੁਸੀਂ ਰਹਿੰਦੇ ਕਿੱਥੇ ਹੋ, ਇਹ ਦੱਸੋ।
ਇਸ ਵੇਲੇ ਤੁਹਾਨੂੰ ਪੂਰੇ ਜਲੰਧਰ ਤੋਂ ਸਾਂਝੇ ਕਰ ਰਹੇ ਆ।
ਤੁਸੀਂ ਦੇਖੋ ਨਾ, ਇੱਕ ਮਹੱਲੇ ਦੇ ਵਿੱਚ ਗਲਤ ਕੰਮ ਕਰਨ ਵਾਸਤੇ ਪਹੁੰਚੇ ਹੋ ਕਿ ਮੁੰਡੇ ਲੈ ਕੇ ਕਿਉਂ ਆਏ ਭਈਆ, ਕੀ ਸੀ?
ਗਲਤੀ ਮੰਨਦੇ ਹੋ ਆਪਣੀ? ਹੈ ਕਿੰਨੇ ਪੈਸੇ ਦੇ ਲਈ ਲੈ ਕੇ ਆਏ ਸੀਗੇ ਤੁਹਾਨੂੰ? ਤਿੰਨ ਹਜ਼ਾਰ ਰੁਪਇਆ।
ਗਲਤੀ ਮੰਨਦੇ ਤੁਸੀਂ ਆਪਣੀ? ਤੇ ਤੁਹਾਨੂੰ ਕੀ ਕਿੱਥੇ ਲੈ ਕੇ
ਨਹੀਂ, ਕੋਈ ਹੋਰ ਕੰਮ ਨਹੀਂ ਤੁਹਾਨੂੰ ਮਿਲਦਾ? ਗਲਤ ਕੰਮ ਕਰਕੇ ਤਿੰਨ ਤਿੰਨ ਹਜ਼ਾਰ ਰੁਪਇਆ ਕਮਾ ਕੇ ਇੰਨੇ ਪੈਸੇ ਕਿੱਥੇ ਲੈ ਕੇ ਜਾਣੇ ਤੁਸੀਂ ਦੱਸੋ? ਹੈ
ਤੁਹਾਨੂੰ ਲੈ ਕਿੱਥੇ ਆਏ ਸੀਗੇ?
ਵਾਪਸ ਮੰਗੋ ਪੈਸੇ।
ਮੈਡਮ, ਕਿੱਥੇ ਲੈ ਕੇ ਆਏ ਤੁਹਾਨੂੰ?
ਤਿੰਨ ਹਜ਼ਾਰ ਰੁਪਇਆ ਤੁਹਾਨੂੰ ਦੇ ਦਿੱਤਾ ਇਹਨਾਂ ਨੇ ਕਿ ਨਹੀਂ ਦਿੱਤਾ ਹੁਣ? ਨਹੀਂ ਦਿੱਤਾ।
ਤੇ ਪੈਸੇ ਵੀ ਨਹੀਂ ਦਿੱਤੇ ਤੁਹਾਨੂੰ?
ਕਿੰਨੇ ਮੁੰਡੇ ਸੀਗੇ?
ਉਹ ਕਹਿੰਦੇ ਤੁਹਾਨੂੰ ਪੰਦਰਾਂ ਸੌ ਰੁਪਏ ਫੜਾਇਆ ਵਾ।
ਕਿੰਨੇ ਪੈਸੇ ਦਿੱਤੇ?
ਕਿੱਥੇ ਪੰਦਰਾਂ ਸੌ ਉਹਨਾਂ ਦਾ?
कितने पैसे दिए थे आपको इसने लड़कियों ने?
ਜਿਹੜਾ ਪੰਦਰਾਂ ਸੌ ਫੜਾਇਆ ਉਹਨਾਂ ਨੇ ਤੁਹਾਨੂੰ ਕੀ ਕੀ- ਕੀ ਚੀਜ਼ ਕਰਨ ਲਈ ਦਿੱਤਾ? ਕੁਝ ਗਲਤ ਕੰਮ ਕਰਨ ਲਈ ਦਿੱਤਾ? ਹਾਂਜੀ, ਹੁਣ ਤੁਸੀਂ ਕਹਿੰਦੇ ਦਿੱਤੇ ਆ।
ਨਹੀਂ ਨਹੀਂ ਦਿੱਤਾ ਤਿੰਨ ਹਜ਼ਾਰ ਮੈਂ ਨਹੀਂ ਦਿੱਤਾ।
ਤਿੰਨ ਹਜ਼ਾਰ ਰੁਪਏ ਲੈਣਾ ਸੀ।
ਤਿੰਨ ਹਜ਼ਾਰ ਲੈਣਾ ਸੀ।
ਕਾਹਦੇ ਵਾਸਤੇ ਲੈਣਾ ਤਿੰਨ ਹਜ਼ਾਰ ਰੁਪਏ ਤੁਸੀਂ?
ਇਹ ਤਿੰਨੇ ਮੁੰਡਿਆਂ ਦਾ ਲੈਣਾ ਸੀ।
ਨਹੀਂ, ਤੁਸੀਂ ਪੈਸੇ ਵਾਲੀ ਗੱਲਬਾਤ ਕੀਤੀ ਲੇਡੀਜ਼ ਨਾਲ?
ਉਹ ਕਹਿੰਦੇ ਕੋਈ ਪੈਸਾ ਨਹੀਂ ਆਇਆ ਤੁਹਾਡਾ।
ਹੈ, कितने पैसे की बात की है?
ऐसा
हैं?
ਤੋ
किस चीज के पैसे दिए आपने इनको?
ਬੋਲੋ, ਖੁੱਲ ਕੇ ਬੋਲੋ।
किस चीज के पैसे दिए?
ਟੈਨਸ਼ਨ ਕਿਉਂ ਲੈ ਰਹੇ ਹੋ? ਬੋਲੋ।
ਭਾਜੀ ਤੁਸੀਂ ਨਾ ਬੇਇੱਜ਼ਤੀ ਕਰੋ, ਮੈਂ ਤਾਂ ਆਪਣੇ ਬਸ ਹੀ ਬੱਚਿਆਂ ਕਰਕੇ।
हाँ जी, क्या?
ਇੱਥੇ ਬੜੇ ਹੋਏ ਨੇ ਤੇ ਗਲਤ ਕੰਮ ਕਰਦੇ ਸੀਗੇ ਤੇ ਅੱਜ ਇੱਥੇ ਮੌਕੇ ਤੇ
ਉਹ ਤਾਂ ਮੈਨੂੰ ਪਸੰਦ ਹੈ ਤਾਂ
ਹਾਂਜੀ।
ਫਸਾਉਂਦੇ ਪਏ ਤੈਨੂੰ ਤੈਨੂੰ ਫਸਾਉਂਦੇ ਪਏ ਆ। ਉਹ ਕਹਿੰਦੇ ਜੀ ਤੁਸੀਂ ਫਸਾਉਂਦੇ ਪਏ ਉਹਨਾਂ ਨੂੰ। ਤੁਸੀਂ ਫਸਾਇਆ ਲੇਡੀਜ਼ ਨੂੰ? ਹੈ ਤੁਸੀਂ?
ਨਹੀਂ ਫਸਾਉਂਦੇ ਕਿਸ ਤਰ੍ਹਾਂ ਪਏ ਤੁਸੀਂ? ਕਿਸੇ ਦੇ ਘਰੇ ਕਿੱਦਾਂ ਲੈ ਕੇ, ਤੁਹਾਨੂੰ ਕਿਡਨੈਪ ਕਰਕੇ ਲਿਆਏ ਆ ਜਿਹੜੇ ਤੁਸੀਂ ਕਹਿ ਰਹੇ ਫਸਾ ਰਹੇ ਆ?
ਇਹ ਦੇਖ ਸਕਦੇ ਹੋ, ਇਹ ਲੜਕੀ ਹੈ ਜੀ, ਇਹ ਲੜਕੀ ਸਟੇਸ਼ਨ ਤੋਂ ਲੈ ਕੇ ਆਏ ਨੇ।
ਆਪਣੀ ਮਰਜ਼ੀ ਨਾਲ ਆਏ ਹੋ ਤੁਸੀਂ?
ਹਾਂਜੀ।
ਆਪਣੀ ਮਰਜ਼ੀ ਨਾਲ ਫਿਰ ਕਿੰਨ- ਫਸਾਣਾ ਕਿਹਨੂੰ ਕਹਿੰਦੇ ਆ?
ਨਹੀਂ,
ਹੁਣ ਤੁਸੀਂ ਕਹਿ ਰਹੇ ਤਿੰਨ ਹਜ਼ਾਰ ਰੁਪਏ ਤੁਹਾਨੂੰ ਕਿਹਾ ਦੇਣ ਦਾ ਕਿ ਕੋਈ ਚੀਜ਼ ਕਰਨ ਦਾ ਹੀ ਹੈ ਨਾ, ਗਲਤ ਕੰਮ ਕਰਨ ਦਾ ਕਿਹਾ ਨਾ। ਕਿਸੇ ਤਿੰਨ ਬੰਦਿਆਂ 'ਚ ਤੁਸੀਂ ਇਕੱਲੀ ਜਨਾਨੀ ਆਏ ਹੋ ਹਨਾ, ਕੁਝ ਤੁਹਾਡੇ ਦਿਲ 'ਚ ਵੀ ਹੋਣਾ ਤਾਂ ਹੀ ਆਏ ਹੋ ਤੁਸੀਂ।
कहाँ से बस स्टैंड से आए?
बस स्टैंड तो आपको शर्म नहीं आती मोहल्ले में
तो आप गली मोहल्ले में ऐसे कर रहे हो, गली मोहल्ला सारा गली मोहल्ला बाहर खड़ा हुआ है, पुलिस भी बुलाई उन्होंने, पुलिस प्रशासन बुलाया।
ਸਟੇਸ਼ਨ ਤੋਂ ਇਹ ਆਟੋ ਕਰਕੇ ਲੈ ਕੇ ਆਏ ਜਲੰਧਰ ਦੇ ਇੱਕ ਕਮਰੇ 'ਚ ਬਾ- ਬਾਹਰ ਮੁੰਡੇ ਦਾ ਕਿਹੜੀ ਵੀਡੀਓ ਦਿਖਾਈ
नहीं, गलती नहीं है, पुलिस बाहर आई है, पूरा मोहल्ला आपका विरोध कर रहा है इस बात का।
ਗਲਤ ਬੰਦੇ ਵਾਲੇ ਨੇ ਫੜ ਕੇ ਕੁ ਟਾਪਾ ਵੀ ਚਾੜਿਆ ਇਹਨਾਂ ਦਾ।
अरे जो गलती है, अब जो हम कुछ करेंगे तो काम दे।
ਤੇ ਮੌਕੇ ਵਾਲਿਆਂ ਨੇ ਵੀਡੀਓ ਬਣਾਈ ਇਹਨਾਂ ਦੀ ਜਦੋਂ ਲੜਕੀ ਨੂੰ ਲੈ ਕੇ ਆਏ ਆ ਤੇ ਕਿਰਾਏ ਤੇ ਕਿਸੇ ਕਮਰੇ 'ਚ ਰਹਿੰਦੇ ਸੀ ਤੇ ਉਹ ਰਿਹਾਇਸ਼ੀ ਏਰੀਏ
हमारे पति पहली ऐसी नहीं हुई, हम यहाँ कमा खाए हैं, कुछ नहीं करें। हमारे भी चार चार न्याणे बच्चे हैं।
तो फिर ये काम करते शर्म नहीं आती आपको?
ਉੱਥੇ ਤੇ ਇਹਨਾਂ ਨੂੰ ਲੋਕਾਂ ਨੇ ਇਹਨਾਂ ਦਾ ਝਾੜਾ ਵੀ ਫੁੱਲ ਚਾੜਿਆ।
अरे हम अब वह का बताइए जब फंसे हैं तो वह काम करेंगे का।
ਬਿਲਕੁਲ, ਇਹ ਦੇਖ ਸਕਦੇ ਹੋ।
ਤੇ ਤੁਸੀਂ ਗਲਤੀ ਕੀਤੀ ਆ?
ਤੋਂ ਆ ਤਿੰਨ ਜਣੇ ਹੋਰ
ਕੀਤੀ ਗਲਤੀ ਮੰਨਦੇ ਹੋ?
माफी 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 ले ली।
ਕੀਤੀ ਗਲਤੀ? ਮਾਵਾਂ ਭੈਣਾਂ ਵਰਗੀ ਰਹੀ, ਉਹਨੂੰ ਲੈ ਕੇ ਆਏ ਤੁਸੀਂ ਘਰ ਗਲਤ ਕੰਮ ਵਾਸਤੇ, ਚੰਗਾ ਲੱਗਦਾ ਦੱਸੋ? ਹੈ ਗਲਤ ਕੰਮ ਵਾਸਤੇ
हाँ।
ਆਈ ਆਪਣੀ ਮਰਜ਼ੀ ਨਾਲ ਆਈ ਹੈ। कितने पैसे की बात हुई थी आपकी इसके साथ?
ਉਹ ਵੀਹ ਰੁਪਏ आपने कुछ पैसे दिए?
है?
आपका आपका क्या नाम है? क्या नाम है? आप माफी मांगते हो? गलती मानते हो? गलती हुई आपसे?
ਸੋ ਇਹ ਔਰਤ ਆ ਤੇ ਇਹ ਤਿੰਨ
ਤੁਸੀਂ ਮੰਨਦੇ ਹੋ ਭੈਣ ਵੀ ਗਲਤੀ ਮੰਨਦੇ ਹੋ ਤੁਸੀਂ?
ਦੇਖ ਸਕਦੇ ਹੋ। ਭਾਜੀ ਜੀ।
ਹੈ ਗਲਤੀ ਹੋਈ ਆਪਣੇ ਕੋ? ਕੀ ਗਲਤੀ ਹੋਈ ਆਪਣੇ ਕੋ? ਹਾਂਜੀ, ਕਿੰਨੇ ਪੈਸੇ ਦੀ ਗੱਲਬਾਤ ਹੋਈ ਸੀ?
ਗਈ ਹੈ ਮਾਮਲਾ ਸੀ ਤੇ
ਹਾਂਜੀ, ਤਿੰਨ ਹਜ਼ਾਰ ਰੁਪਏ ਦੀ। ਕਾਹਦੀ ਤਿੰਨ ਹਜ਼ਾਰ ਦੀ ਗੱਲਬਾਤ ਹੋਈ ਸੀ?
ਸਰ, ਤੁਹਾਡੇ ਇਲਾਕੇ ਦਾ ਕੰਮ ਚੱਲ ਰਿਹਾ, ਇਹ ਕੰਮ ਚੰਗਾ ਨਹੀਂ ਹੈ, ਲੇਕਿਨ ਕਿੱਦਾਂ ਗਲਤ ਕੰਮ ਕਰ ਰਹੇ ਲੋਕ। ਏਦਾਂ ਦਾ ਮਾੜਾ ਕੰਮ ਚੱਲ ਰਿਹਾ, ਦੇਖੋ ਕਿੱਦਾਂ ਚੱਲੂਗਾ, ਸੁਧਾਰ ਕਿੱਦਾਂ ਹੋਊਗਾ ਸਰ ਲੋਕਾਂ ਦਾ?
ਹੋ ਜੂਗਾ ਜੇ ਕਿ ਹੋ ਜੂਗਾ।
ਕਿੱਦਾਂ ਕਿੱਦਾਂ ਹੋਊਗਾ, ਉਹੀ ਪੁੱਛ ਰਹੇ, ਕਿੱਦਾਂ ਹੋਊਗਾ ਸਰ?
ਨਹੀਂ, ਕਿੱਦਾਂ ਸੁਧਾਰ ਹੋਊਗਾ?
ਹੁਣ ਸਾਨੂੰ ਕੋਲ ਲਿਖਣ ਦਿਓ।
ਨਹੀਂ, ਲਿਖੋ ਤੁਸੀਂ। ਫੋਨ ਅੱਧਾ ਘੰਟਾ ਹੋ ਗਿਆ ਫੋਨ ਕੀਤੇ ਨੂੰ, ਮਹੱਲੇ ਵਾਲੇ ਕਹਿੰਦੇ ਪ੍ਰਸ਼ਾਸਨ ਨਹੀਂ ਪਹੁੰਚਿਆ, ਅੱਧੇ ਘੰਟੇ ਲੇਟ ਪਹੁੰਚਿਆ ਪ੍ਰਸ਼ਾਸਨ, ਲੋਕਾਂ ਦਾ ਕਹਿਣਾ।
ਭਾਈ ਅਸੀਂ ਕਿਹੜਾ ਮਹੱਲਾ ਖੜੇ ਆ।
ਤੇਰੀ ਮਾਂ ਜੀ ਉਹ ਪਿੱਛੋਂ ਕਾਲ ਕਿੰਨੇ ਵਜੇ ਸਾਨੂੰ ਰਿਸੀਵ ਹੋਈ ਆ, ਅਸੀਂ ਹੁਣ ਤੁਰ ਪਏ ਆ।
ਹੂੰ ਹੂੰ
ਕਿੰਨੇ
ਬਿਲਕੁਲ ਹੈ ਦੇਖ
ਨਹੀਂ, ਤੂੰ ਕੀ ਮਾਮਲਾ ਕੀ ਆਇਆ ਧਿਆਨ ਚ ਆਪਣੇ?
ਵਜੇ ਗੱਲ
ਮਾਮਲਾ ਕੀ ਨਾ, ਇੱਥੇ ਲੋਕੀ ਕੋਲ ਸ਼ਰਾਬ ਹੋਈ ਆ।
ਮਾਰੀ ਨਾਮ ਜੀ ਹੈ।
ਹਾਂਜੀ,
ਉਹਨੇ ਕਿਹਾ ਉਹ ਕੁੜੀ ਕਾੜੀ ਦਾ ਹੋਈ ਆ।
ਤੁਸੀਂ ਲੇਡੀਜ਼ ਪੁਲਿਸ ਲੈ ਗਏ ਆਪਣੇ ਨਾਲ ਕੋਈ ਇਸ ਟਾਈਮ?
ਤੇਰੀ ਮਾਂ ਜੀ, ਮੈਂ ਪੀਸੀਆਰ ਤੋਂ ਆ,
ਹੂੰ
ਤੇ ਫਿਰ ਸਰ ਤੁਹਾਨੂੰ ਪਤਾ ਹੀ ਹੈ, ਜੇ ਤੁਹਾਨੂੰ
ਦਫ਼ਤਰ ਆ ਰਿਹਾ, ਲੈ ਕੇ ਆ ਰਿਹਾ।
ਤੁਸੀਂ ਮੌਕੇ ਦੇ ਲੇਡੀਜ਼ ਆ, ਤੁਸੀਂ ਲੇਡੀ
ਉਹਨੇ ਕੰਪਲੇਂਟ ਕੀਤੀ, ਤੁਹਾਨੂੰ ਪਤਾ ਕਿ ਲੇਡੀ ਸਰ
ਸਾਰੇ ਮੈਂ ਸਵਾਲ ਤੇ ਸਵਾਲ ਕਰੀ ਜਾਂਦੇ ਹੋ ਤੇ ਮੈਂ ਹੁਣ ਸਾਡੇ ਨਾਲ ਲੇਡੀ ਹੈਗੀ ਹੁੰਦੀ ਆ ਤੇ ਫਿਰ ਕਹਿੰਦਾ ਇੰਨੇ ਲੇਟ ਹੋ ਗਈ, ਸਾਨੂੰ ਪਹੁੰਚਣਾ ਹੁੰਦਾ ਸੀ।
ਪੁਲਿਸ ਲੈ ਕੇ ਆਣੀ ਚਾਹੀਦੀ ਸੀ। ਹਾਂਜੀ ਹਾਂਜੀ ਬੋਲੋ। ਹੂੰ ਤੁਸੀਂ ਮੌ ਜਨਾਬ ਮੌਕੇ ਦੇ
ਤੇ ਹਫ਼ਤੇ ਸਾਡੇ ਹੋ ਰਹੇ ਆ, ਲੇਟ ਲੈ ਕੇ ਆਓ।
ਹੂੰ ਹੂੰ ਕੀ ਧਿਆਨ ਚ ਕੀ ਆਈ, ਮਾੜਾ ਦੱਸੋ ਦੁਬਾਰਾ।
ਤੇ ਅੱਜ ਹੁਣ ਤਫਤੀਸ਼ ਕਰਕੇ ਸਾਰਾ ਧਿਆਨ ਕਰ
ਕਰੋ ਕਰੋ, ਤਫਤੀਸ਼ ਕਰੋ ਕਰੋ।
ਸਾਡੇ ਕਿੰਨੇ ਹਫ਼ਤੇ ਤੁਹਾਨੂੰ ਦੱਸ ਵੀ ਗੱਲ।
ਕਿੰਨੇ ਮੁੰਡੇ ਮੈਡਮ ਇਹ ਲੈਣ ਆਏ ਸੀ ਇਹਨੂੰ ਤੁਸੀਂ ਦੱਸਿਓ ਮਾੜਾ ਜਿਹਾ।
ਤੇਰਾ ਨਾਂ ਕੀ ਆ?
ਹਾਂਜੀ।
ਇੱਕ ਮਿੰਟ ਰੁਕ ਜਾਓ ਵੀ, ਰੁਕ ਜਾਓ।
ਹੂੰ
ਕੀ ਨਾਂ ਤੇਰਾ?
ਸੋ ਇਹ ਔਰਤ ਤੇ ਤਿੰਨ ਮੁੰਡੇ ਨੇ ਮੌਕੇ ਤੇ ਪੁਲਿਸ ਮੁਲਾਜ਼ਮ ਵੀ ਆ ਚੁੱਕੇ ਨੇ।
ਇੱਕ ਮਿੰਟ। ਤੇਰਾ ਕੀ ਨਾਮ ਬੜਾ?
ਦੱਸਦੇ ਕਿ ਆਪਣੇ ਕੁਆਟਰਾਂ 'ਚ ਕਿਸੇ ਮੁੰਡਿਆਂ ਦਾ ਰੈਂਟ ਕੋਈ ਹੁੰਦਾ, ਉੱਥੇ ਲੜਕੀਆਂ ਸੀ ਮਹੱਲੇ ਦੇ ਵਾਸੀਆਂ ਨੂੰ ਪਤਾ
ਮੇਰੇ ਨਾਂ ਕੀ ਆ? ਕੀ ਨਾਂ ਤੇਰਾ? ਹੈਂ?
ਸੋ ਦੋਸਤੋ,
ਲੱਗਿਆ
ਇੱਕ ਮਿੰਟ ਯਾਰ।
ਦੱਸ ਦਈਏ ਮੌਕੇ ਤੇ ਪੀਸੀਆਰ ਟੀਮ ਪਹੁੰਚ ਚੁੱਕੀ ਹੈ।
ਲਗਾਤਾਰ ਕੁ ਟਾਪਾ ਚਾੜਿਆ ਗਿਆ ਤੇ ਮੌਕੇ ਤੇ ਪੁਲਿਸ ਵੀ ਸੱਦੀ ਗਈ।
ਬੰਦ ਆਂਦੀ ਹੈ ਫਿਰ ਦੱਸਦੀ ਤੇਰਾ।
ਮੌਕੇ ਦਾ
ਬੰਦੀ ਆ, ਬੰਦੀ ਆ।
ਤਿੰਨ ਮੁੰਡੇ ਕੋਈ ਆ ਕੇ ਲੜਕੀ ਲਿਆਏ ਸੀਗੇ, ਤਿੰਨ ਜਣੇ ਜਲੰਧਰ ਦੇ ਸਟੇਸ਼ਨ ਤੋਂ ਲਿਆਏ ਸੀਗੇ।
ਮੈਂ ਕਿਹਾ ਇੱਧਰ ਮੈਨੂੰ ਦੱਸ ਦਲੋ ਕੀ ਹੈ, ਨਾਂ ਕੀ ਆ? ਪੂਜਾ। ਬਾਹਰ ਕਰ, ਕੋਈ ਗੱਲ ਨਹੀਂ।
ਦੱਸ ਰਹੀ ਕਿ ਮਹੱਲੇ ਵੱਲੋਂ ਇੱਕ ਲੇਡੀਜ਼ ਫੜੀ ਗਈ ਆ, ਪ੍ਰਵਾਸੀ ਵੱਲੋਂ ਗਲਤ ਕੰਮ ਵਾਸਤੇ ਲਿਆਂਦੀ ਗਈ ਸੀ ਕੁਆਟਰ ਦੇ ਅੰਦਰ।
ਪੂਜਾ ਗਈ ਇਹ ਵਾਈਫ ਦਾ ਘਰ ਵਾਲਾ ਕੀ, ਘਰ ਵਾਲਾ ਕੀ ਸੁਨੀਲ, ਜਿਹੜਾ ਪੱਕਾ ਨਾ ਸੁਨੀਲ ਚੱਲਦਾ, ਜਿਹੜਾ ਉਹ ਚੱਲਦਾ।
ਦੱਸ ਰਹੀ ਹੈ, ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਕਿ
ਬੜਾ ਹੀ ਦੇਹ ਵਪਾਰ ਦਾ ਕੰਮ ਸ਼ਹਿਰ 'ਚ ਬੜਾ ਹੀ ਆਮ ਹੋ ਗਿਆ।
ਸੁਨੀਲ ਮਹੱਲਾ ਕਿਹੜਾ? ਮਹੱਲਾ ਕਿਹੜਾ?
ਹੁਣ ਦੇਹ ਵਪਾਰ ਕਰਨ ਵਾਲੀਆਂ ਔਰਤਾਂ ਘਰ ਘਰ ਤੱਕ ਜਾਣ ਲੱਗ ਪਈਆਂ ਨੇ।
ਬਿਲਕੁਲ ਦੇਖ ਸਕਦੇ ਹੋ ਪ੍ਰਵਾਸੀ ਜੋ ਲੋਕ ਨੇ ਉਹਨਾਂ ਦਾ ਹਾਲ ਦੇਖ ਸਕਦੇ ਹੋ ਕਿ ਕਮਰੇ ਦੇ ਵਿੱਚ ਤਾਲਾ ਮਾਰਨ ਵਾਲੇ ਸੀ ਇੱਕ ਲੜਕੀ ਦੇ ਨਾਲ ਤੇ ਮੌਕੇ ਤੇ ਇੱਥੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ।
ਗਲੀ ਨੰਬਰ
ਦੇਖ ਸਕਦੇ ਹੋ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਜਲੰਧਰ
ਪ੍ਰਵਾਸੀ ਬੰਦੇ ਵੀ ਵੇਖ ਸਕਦੇ ਤਸਵੀਰਾਂ ਦੇ ਵਿੱਚ।
ਇਹ ਹਾਲ ਹੈ। ਦੇਖੋ ਤਿੰਨ ਲੜਕੇ ਇੱਕ ਲੜਕੀ ਨੂੰ ਬਾਹਰ ਲੈ ਕੇ ਆਏ ਸੀਗੇ ਜੀ।
ਉਹ ਥੱਲੇ।
ਦੱਸ ਰਹੀ ਹੈ, ਤਿੰਨ ਲੜਕੇ, ਇੱਕ ਪ੍ਰਵਾਸੀ, ਇੱਕ ਲੜਕੀ ਨੂੰ ਲੈ ਕੇ ਆਏ ਗਲਤ ਕੰਮ ਕਰਨ ਵਾਸਤੇ ਆਪਣੇ ਰੂਮ ਦੇ ਵਿੱਚ। ਦੱਸ ਰਹੀ ਹੈ ਤੁਸੀਂ ਤਸਵੀਰਾਂ ਦੇ।
ਕੰਮ ਹੋ ਰਿਹਾ ਜੀ। ਕਿੱਥੋਂ ਤੁਹਾਨੂੰ ਲੈ ਕੇ ਕਿੱਥੋਂ ਆਏ ਆ? ਹਾਂਜੀ।
ਹੈਲੋ।
ਤਿੰਨ
ਐਲ ਆਈ ਸੀ ਅੱਗੇ ਜਾ ਕੇ ਜਿਹੜਾ ਕੋਈ ਉਹ ਆਪਣੀ ਇਨਕਮ ਟੈਕਸ ਲਾ ਕੇ।
ਭਾਜੀ, ਕੀ ਗੱਲਬਾਤ ਕੀ ਸੀ ਸਾਰੀ?
ਨਹੀਂ, ਇਹ ਐਲ ਆਈ ਸੀ ਤੇ ਲਿਖਿਆ ਐਲ ਆਈ ਸੀ, ਉਹ ਜਿਹੜੀ ਰਸਤਾ ਸਰ ਬੰਦਾ ਅੰਦਰ ਨੂੰ ਆਉਂਦਾ ਵੀ ਅੰਦਰ ਨੂੰ ਆਉਂਦਾ, ਉਹ ਆਈ
ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਤਿੰਨ ਪ੍ਰਵਾਸੀ ਲੜਕੇ ਇੱਕ ਇੱਕ ਲੜਕੀ ਨੂੰ ਲੈ ਕੇ ਆਏ ਕੁਆਟਰ ਦੇ ਵਿੱਚ ਗਲਤ ਕੰਮ ਕਰਨ ਸੇ, ਜਦੋਂ ਲੋਕਾਂ ਵੱਲੋਂ, ਮਹੱਲੇ ਵੱਲੋਂ ਫੜਿਆ ਗਿਆ।
ਆ ਆਈ
ਦੱਸਦੇ ਮੌਕੇ ਦੇ ਆ ਤਿੰਨ ਲੜਕੇ ਦੇ ਦੱਸ ਦਈਏ ਮੌਕੇ ਦੇ ਕਿਹਦਾ ਪ੍ਰਸ਼ਾਸਨ ਪਹੁੰਚ ਚੁੱਕਾ ਹੈ।
ਜਾਗਾ ਨੂੰ ਜਾ ਜਾਗਾ ਜਾਣਾ ਉਹ ਪਹਿਲੀ ਗਲੀ ਹੈ, ਪਹਿਲੀ ਗਲੀ
ਤਸਵੀਰਾਂ ਵਿੱਚ ਲਗਾਉਣ ਦੀ ਕੋਸ਼ਿਸ਼ ਕਰਦੇ ਪਏ।
ਜਿਹੜਾ ਅੱਗੇ ਐਲ ਆਈ ਵੱਡਾ ਬੋਰਡ ਲਿਖਿਆ ਨਾ ਐਲ ਆਈ ਸੀ, ਉਹਦੇ ਨਾਲ ਹੀ ਥੋੜੇ ਗਾਂਹ ਆ ਕੇ ਰਸਤਾ ਇੱਧਰ ਨੂੰ ਆਉਂਦਾ ਸੱਜੇ ਪਾਸੇ, ਸੱਜੇ ਨੂੰ ਮੁੜ
ਕਿੰਨੀ ਦੇਰ ਤੋਂ ਭਾਈ ਕੰਮ ਚੱਲਦਾ ਜੀ? ਬੰਦੇ ਇੱਥੇ ਰਹਿੰਦੇ
कितने पैसे की गलबात हुई थी आपकी इसके साथ? हैं, तीन हजार रुपए की बात हुई थी। आप तीनों ही इसको लेने गए थे? हैं, तीन लड़- तीनों ही जाने के लेके गए?
ये इसके कहाँ से लाए थे लड़की?
ਕਿਵੇਂ ਸਮਝਦੇ ਭਾਈ, ਗਲੀ ਮੁਹੱਲੇ ਦੇ ਵਿੱਚ ਫੈਮਲੀਆਂ ਰਹਿੰਦੀਆਂ, ਪਰਿਵਾਰ ਰਹਿੰਦੇ,
है? नया आए हो? कहाँ से लाए थे, पता है? बस स्टैंड से।
ਇਹ ਗਲੀ ਨੰਬਰ
कितने कितने पैसे दिए?
ਇਹ ਬੇਟਰ
पंद्रह सौ तीन तीन लड़कों का?
ਇਹ ਨਹੀਂ ਪਤਾ।
जैसे आपको शर्म नहीं आती कि मोहल्ले में ऐसे गंदे गंदे काम कर रहे हो आप? ये किसका क्वार्टर, किसका है ये?
ਉਹ ਸਾਮਣੇ ਵਾਲੇ ਨੇ ਕੀਤੀ ਸੀ, ਆਪਾਂ ਨਹੀਂ ਕੀਤੀ, ਮੈਂ ਨਹੀਂ ਕੀਤਾ ਪੈਸੇ।
ਦੱਸ ਦਈਏ ਇੱਕ ਪ੍ਰਵਾਸੀਆਂ ਵੱਲੋਂ ਇੱਕ ਲੜਕੀ ਲੈ ਕੇ ਗਲਤ ਕੰਮ ਕਰਨ ਵਾਸਤੇ। ਤਸਵੀਰਾਂ ਤੁਸੀਂ ਦੇਖ ਸਕਦੇ ਆਹ ਲੜਕੀ ਦੇ ਸਾਹਮਣੇ ਦੇਖ ਦੇਖਦੇ ਹੁਣ ਮੌਕੇ ਤੇ ਪ੍ਰਸ਼ਾਸਨ ਪਹੁੰਚ ਚੁੱਕਾ।
ਸੁਰਿੰਦਰ।
ਮੈਂ ਤੇ ਦੁਕਾਨ ਆਪਣਾ ਮੰਮੀ ਡੈਡੀ ਛੱਡੇ ਸੀ ਮੈਂ ਕੋਲ।
ਜਦੋਂ ਮਹੱਲੇ ਵਾਲਿਆਂ ਨੇ ਪੁੱਛਿਆ ਕਿ ਇਹ ਲੜਕੀ ਕੌਣ ਆ?
ਕਿਹੜੇ ਵਾਲਾ ਤੇਰਾ ਇਹ ਮਹੱਲਾ ਕਹਿੰਦਾ
मोहल्ले का क्या नाम है? ਮਖਦੂਮਪੁਰਾ।
ਅੱਗੇ ਇਹ ਬੰਦੇ ਇੱਥੇ ਰਹਿੰਦੇ ਤਿੰਨੋਂ ਹੀ ਜਿਹੜੇ ਲੜਕੇ? ਅੱਛਾ, ਪੁਰਾਣੇ ਇੱਥੇ ਰਹਿੰਦੇ ਆ।
ਕਾਹਦਾ ਕੰਮ ਕਾਹਦਾ ਕਰਦੇ ਆ? ਵੇਟਰ ਦੇ।
ਪਰ ਦੇਖੋ, ਇਦਾਂ ਫੈਮਲੀਆਂ ਰਹਿੰਦੀਆਂ, ਹੁਣ ਤੁਸੀਂ ਜਿੱਦਾਂ ਇੱਥੇ ਵਧੀਆ ਫੈਮਲੀਆਂ ਦੇ ਲੋਕ ਰਹਿੰਦੇ ਇੱਥੇ, ਗਲਤ ਕੰਮ ਚੰਗਾ ਲੱਗਦਾ ਹੈ ਕਰਨਾ?
ਅੱਜ ਪਹਿਲੀ ਵਾਰੀ ਹੋਇਆ ਜੀ, ਏਦਾਂ ਕਦੇ ਨਹੀਂ ਹੋਇਆ।
ਪਰ ਇਹ ਗਲੀ ਦੇਖੋ, ਕਿੰਨੇ ਲੋਕ ਲੋਕ ਕਾਫੀ ਇਕੱਠੇ ਹੋਏ ਆ ਨੀਚੇ, ਲੋਕ ਕਿੰਨੇ ਇਕੱਠੇ ਹੋਏ ਗਲੀ ਦੇ ਵਿੱਚ।
ਤੁਸੀਂ ਵੀ ਇੱਥੇ ਤੁਸੀਂ ਵੀ ਇੱਥੇ ਹੀ ਰਹਿੰਦੇ ਹੋ, ਕੁਆਟਰ 'ਚ ਰਹਿੰਦੇ? ਮਤਲਬ ਤੁਸੀਂ ਫਰਸਟ ਕੁਆਟਰ 'ਚ ਰਹਿੰਦੇ ਹੋ ਨਾ? ਕੀ ਲੱਗਦਾ, ਦੇਖੋ ਨਾ, ਇਦਾਂ ਦੇ ਪ੍ਰਵਾਸੀ ਗਲਤ ਕੰਮ ਕਰਦੇ ਵੇ, ਬਾਹਰੋਂ ਲੜਕੀ ਲੈ ਕੇ ਆਉਣੀ, ਚੰਗੀ ਗੱਲ ਆ? ਦੱਸੋ ਪਹਿਲਾਂ।
ਮੈਂ ਕੰਮ ਕਰਦਾ, ਮੈਂ ਕੱਲੀ ਜਨਾਨੀ, ਮੇਰੇ ਘਰ ਵਾਲਾ ਖੁਦ ਕੰਮ ਕਰਦਾ, ਮੈਂ ਇਕੱਲੀ ਕਿੱਧਰ ਰਹਾਂ?
ਅੱਛਾ, ਤੁਸੀਂ ਇਕੱਲੇ ਰਹਿੰਦੇ ਹੋ ਉੱਥੇ? ਮਤਲਬ ਇਹਦੇ ਮਨ 'ਚ ਵੀ ਡਰ ਪੈ ਚੁੱਕਾ।
ਮੈਂ ਤਾਂ ਭੈ- ਆਪਣੀ ਭੈਣ ਦੇ ਘਰ ਸੀ।
ਕੀ ਮੰਗ ਕਰਦੇ ਤੁਸੀਂ? ਨਹੀਂ ਨਹੀਂ, ਤੁਸੀਂ ਕੀ ਮੰਗ ਕਰਦੇ ਹੋ? ਪ੍ਰਸ਼ਾਸਨ, ਪੁਲਿਸ ਆਈ ਹੈ।
ਤੁਹਾਡੇ ਕੋਲ ਕੋਈ ਚੱਲਦਾ ਕੰਮ?
ਹੋਣਾ ਨਹੀਂ ਚਾਹੀਦਾ, ਪਰ ਮੈਂ ਵੀ ਇੱਕ ਜਨਾਨੀ ਆ, ਉਹ ਵੀ ਇੱਕ ਜਨਾਨੀ ਹੈ, ਇੱਦਾਂ ਕੋਈ ਲੈ ਕੇ ਆਏ ਆਣਾ ਨਹੀਂ ਚਾਹੀਦਾ।
ਹੂੰ।
ਗਲਤੀ ਕੀਤੀ ਪਰ ਉਹ ਉੱਪਰੋਂ ਗੱਲਾਂ ਕਰਦੀ ਪਈ ਆ ਉਹਨਾਂ ਨੂੰ ਵਿਚਾਰੇ ਨੂੰ।
ਹੂੰ।
ਅੱਛਾ, ਗਲੀ ਵਾਲਿਆਂ ਨੂੰ ਗਾਲਾਂ ਕੱਢੀ ਜਾਂਦੇ ਆ?
ਕੀ ਕਹਿੰਦੇ?
ਆਊਗਾ, ਮੇਰਾ ਤਾਂ ਧੰਦਾ ਆਹੀ ਹੈ, ਮੈਂ ਆਹੀ ਕਰਕੇ ਬੱਚੇ ਪਾਲਦੀ।
ਨਹੀਂ, ਕੀ ਕਹਿੰਦੀ?
ਆਹੀ ਆਹੀ ਕੰਮ ਕਰਕੇ ਬੱਚੇ ਪਾਲਦੀ।
ਨਹੀਂ, ਕੀ ਕੰਮ ਕਰਦੇ ਮਤਲਬ?
ਨਹੀਂ ਤਾਂ ਮੈਂ ਹੀ ਨਹੀਂ
ਤੁਸੀਂ ਇੱਥੇ ਗਲਤ ਕੰਮ ਕਰੋ, ਤੁਸੀਂ ਇੱਥੇ ਗਲਤ ਕੰਮ ਕਰ ਸਕਦੇ ਆ?
ਕਰਦੇ ਕੀ ਦੱਸੋ?
ਗਲਤ ਕੰਮ ਕਰ ਸਕਦੇ ਆ?
ਬਿਲਕੁਲ, ਇਹ ਮਖਦੂਮਪੁਰੇ ਦੀਆਂ ਤਸਵੀਰਾਂ।
ਮਖਦੂਮਪੁਰੇ ਦੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਇੱਕ ਲੇਡੀਜ਼ ਦੱਸ ਰਹੀ ਹੈ।
ਬੱਸ ਸਟੈਂਡ ਦੇ ਉੱਤੋਂ।
ਸੁਖਵਿੰਦਰ, ਕੀ ਮਾਮਲਾ ਕੀ ਆ ਧਿਆਨ ਚ?
ਜਸਵਿੰਦਰ, ਕੀ ਕੀ ਬਰਾਮਦ ਹੋਇਆ ਜੀ?
ਸਰ, ਮਾਮਲਾ ਤਾਂ ਸਾਹਮਣੇ ਹੀ ਹੈ।
ਸਰ, ਦੱਸ ਦਿਓ ਇੱਕ ਵਾਰੀ ਫਿਰ।
ਯਾਰ, ਮੈਂ ਦੇਖਾ ਕਿ ਤੂੰ ਕਾਰਵਾਈ ਕਰ ਰਹੀ ਯਾਰ, ਤੁਸੀਂ ਆਪਣਾ ਵਿੱਚ ਕੋਈ ਗੱਲ ਨਹੀਂ, ਦੂਜੇ ਸਾਰੇ ਸੀਨੀਅਰ ਅਫਸਰ ਆ ਕੇ ਪੁੱਛੋ ਜੀ, ਪੁੱਛੋ।
ਠੀਕ ਹੈ, ਡਿਊਟੀ ਅਫਸਰ ਆ ਰਹੇ ਨੇ।
ਬਰਾਮਦ ਕੀ ਹੋਇਆ ਇਹਨਾਂ ਕੋਲੋਂ?
ਫਿਰ ਚੱਲ ਸਰ, ਫਿਰ ਲੱਗ ਜਾਓ।
ਜਸਵਿੰਦਰ ਜੀ, ਥਾਣਾ ਕਿਹੜਾ ਆਪਣਾ?
ਇੱਕ ਜਿਹੜੇ ਪੰਜਾਬ ਦੇ ਨੇ, ਕਿੱਥੇ ਦੇ ਨੇ?
ਆਓ ਜੀ।
ਤੁਸੀਂ ਦੇਖ ਰਹੇ ਹੋ Star News Punjabi.